ਇਹ ਮਾਣ ਬਖਸ਼ਿਆ ਔਰ ਮੈਂ ਰਿਣੀ ਹਾਂ ਸਦਾ। ਔਰ ਸਾਡੀ ਕੋਸ਼ਿਸ਼ ਹੈ ਵੀ ਇਸ ਵਾਰ ਲੋਕ ਜਿਹੜਾ ਫਤਵਾ ਦੇਣਗੇ, ਉਹ ਜਿਹੜਾ ਫਤਵਾ ਹੈ ਇੱਕ ਵੱਖਰਾ ਨਜ਼ਰ ਆਊਗਾ, ਕਿਉਂਕਿ ਸਾਡੇ ਗੁਰਦਾਸਪੁਰ ਦੇ ਵਿੱਚ ਲੋਕਾਂ ਨੇ ਐਕਟਰਾਂ ਨੂੰ ਵੀ ਵੋਟਾਂ ਪਾਈਆਂ, ਲੀਡਰਾਂ ਨੂੰ ਵੀ ਪਾਈਆਂ। ਇਸ ਵਾਰ ਪਹਿਲੀ ਵਾਰੀ ਹੋਊਗਾ ਵੀ ਵੋਟ ਜਿਹੜੀ ਆ ਆਮ ਘਰਾਂ ਦੇ ਲੋਕਾਂ ਨੂੰ, ਆਮ ਘਰਾਂ ਦੇ। ਮੁੱਦੇ ਇੰਡਸਟਰੀ ਹੈ ਜੀ, ਮੁੱਦਾ ਬਾਰਡਰ ਏਰੀਆ ਹੈ, ਨਸ਼ੇ ਦਾ ਹੈ ਜੀ, ਮੁੱਦਾ ਮੈਂ ਕਹਿ ਸਕਦਾ ਵੀ ਹਸਪੀਟਲ ਕੋਈ ਵੱਡਾ ਨਹੀਂ ਹੈਗਾ ਉੱਥੇ ਜੀ, ਮੁੱਦਾ ਜਿਹੜਾ ਹਰ ਹਲਕੇ ਦੇ ਜਿਹੜੇ ਸੈਂਟਰ ਨਾਲ ਰਿਲੇਟਡ ਕਈ ਮੁੱਦੇ ਨੇ ਜੀ। ਸੋ ਕਹਿਣ ਦਾ ਭਾਵ ਰਾਤ ਦਿਨ ਜਿਹੜੇ ਆ ਵਰਕ ਕਰ ਰਹੇ ਆ, ਗਰਾਊਂਡ ਲੈਵਲ ਤੇ ਜਾ ਕੇ ਲੋਕਾਂ ਨੂੰ ਪੁੱਛ ਰਹੇ ਆ। ਦੁੱਖ ਦੀ ਗੱਲ ਇਹ ਹੈ ਪਝੱਤਰ ਸਾਲ ਸਾਰ ਹੀ ਨਹੀਂ ਲਈ ਕਿਸੇ ਨੇ, ਪਰ ਹੁਣ ਉਹਨਾਂ ਦੇ ਹੱਕਾਂ ਦੀ ਗੱਲ ਜ਼ਰੂਰ ਕਰਾਂਗੇ ਜੇ ਜਿਤਾ ਕੇ ਭੇਜੋ।
ਗਰਾਊਂਡ ਜ਼ੀਰੋ ਤੇ ਜਾ ਰਹੇ, ਕਿੱਦਾਂ ਦਾ ਲੋਕਾਂ ਦਾ ਹੁੰਗਾਰਾ ਮਿਲਿਆ?
ਦੇਖੋ ਜੀ, ਸਭ ਤੋਂ ਵੱਡੀ ਗੱਲ ਇਹ ਆ ਵੀ ਮੈਨੂੰ ਕਈ ਕਾਂਗਰਸੀ ਵੀ ਮਿਲਦੇ, ਕਈ ਬੀਜੇਪੀ ਵਾਲੇ ਵੀ ਮਿਲਦੇ, ਕਈ ਅਕਾਲੀ ਵੀ ਮਿਲਦੇ। ਕਹਿੰਦੇ ਹੈ ਭਾਵੇਂ ਆਪਾਂ ਪੱਕੇ ਆ, ਪਰ ਅਸੀਂ ਪਹਿਲਾਂ ਜਿਹੜੀਆਂ ਵੋਟਾਂ ਸੀ ਉਹ ਅਸੀਂ ਉਧਰਲੇ ਪਾਸੇ ਸਾਡੀਆਂ ਦੋ ਸੀਟਾਂ ਜਿੱਤੀਆਂ ਸੀ, ਬਾਕੀ ਸੀਟਾਂ ਕਾਂਗਰਸ ਨੂੰ ਪੈ ਗਈਆਂ, ਬੀਜੇਪੀ ਨੂੰ ਇੱਕ ਪੈ ਗਈ। ਪਰ ਹੁਣ ਲੋਕ ਕਹਿੰਦੇ ਨੇ ਉਦੋਂ ਅਸੀਂ ਵੋਟਾਂ ਪਾਈਆਂ ਨਹੀਂ ਸੀ, ਪਰ ਹੁਣ ਇਸ ਵਾਰ ਵੋਟਾਂ ਅਸੀਂ ਆਮ ਆਦਮੀ ਪਾਰਟੀ ਨੂੰ ਪਾਉਣੀਆਂ। ਮੈਂ ਪੁੱਛਿਆ ਕਿਉਂ? ਕਹਿੰਦੇ ਯਾਰ ਅਸੀਂ ਮਾਨ ਸਾਹਿਬ ਨੂੰ ਪੁੱਛਿਆ ਵੀ ਨਹੀਂ, ਵੋਟ ਵੀ ਨਹੀਂ ਪਾਈ, ਵਿਰੋਧਤਾ ਵੀ ਕਰਦੇ ਰਹੇ, ਪਰ ਬਿੱਲ ਹੁਣ ਸਾਡੇ ਵੀ ਜ਼ੀਰੋ ਆ ਰਹੇ ਆ, ਕਿਉਂ ਨਾ ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਵਾਂਗੇ। ਲੋਕ ਤਿਆਰ ਬੈਠੇ।
ਗੁਰਦਾਸਪੁਰ ਦੇ ਕਿਹਨਾਂ ਟੱਕਰ ਲੱਗ ਰਹੀ ਸਾਡੀ?
ਜਦੋਂ ਸੰਗਤ ਦੀ ਕਚਹਿਰੀ 'ਚ ਹੋਈਏ, ਟੱਕਰ ਜਿਹੜੀ ਹੈ ਲੋਕ ਬਣਾਉਂਦੇ ਹੁੰਦੇ ਨੇ ਔਰ ਫਤਵਾ ਵੀ ਜਿਹੜਾ ਲੋਕ ਦਿੰਦੇ ਹੁੰਦੇ ਨੇ। ਇਹ ਲੋਕਾਂ ਦੀ ਲੜਾਈ ਮੈਂ ਲੜ ਰਿਹਾ ਔਰ ਲੋਕ ਜਿਹੜੀ ਹੈ ਮੇਰੀ ਲੜਾਈ ਲੜ ਰਹੇ।
ਵਿਰੋਧੀ ਬੜਾ ਤੰਦ ਕੱਸਦੇ ਪਏ ਆ ਜੀ, ਵਿਰੋਧੀ ਬਹੁਤ ਤੰਦ ਕੱਸਦੇ ਆ।
ਵਿਰੋਧ ਇਹ ਵਿਹਲੇ ਨੇ, ਮੁੱਦਿਆਂ ਤੇ ਨਹੀਂ ਗੱਲ ਹੁੰਦੀ ਕੋਈ ਵੀ। ਇਹ ਇਹ ਵੀਡੀਓ ਐਡਿਟ ਕਰ ਕਰਕੇ ਜ਼ਰੂਰ ਪਾਉਂਦੇ ਨੇ, ਪਰ ਮੈਨੂੰ ਇਸ ਗੱਲ ਦੀ ਮੈਂ ਕਹਿ ਸਕਦਾ ਵੀ ਖੁਸ਼ੀ ਵੀ ਆ ਵੀ ਜਿੱਥੇ ਕੰਮ ਮੈਂ ਨਹੀਂ ਪਹੁੰਚ ਸਕਦਾ, ਮੈਨੂੰ ਅਮਰੀਕਾ ਕੈਨੇਡਾ ਤੋਂ ਟੈਲੀਫੋਨ ਆ ਜਾਂਦੇ ਨੇ ਤੁਹਾਡੀ ਵੀਡੀਓ। ਇਸ ਕਹਿਣ ਦਾ ਭਾਵ ਮੈਂ ਧੰਨਵਾਦ ਕਰਦਾ ਵੀ ਜਿਹੜੀ ਪਬਲਿਸਿਟੀ ਹੈ ਜਿਹੜੀ ਉਹ ਤੇ ਵਿਰੋਧੀ ਕਰ ਹੀ ਰਹੇ ਨੇ ਮੇਰੀ, ਬਹੁਤ ਵਧੀਆ ਮੈਂ ਰਿਣੀ ਆ, ਕਿਉਂਕਿ ਮੇਰੇ ਫਾਲੋਅਰ ਵੀ ਦਿਨੋਂ ਦਿਨ ਵੱਧ ਰਹੇ ਨੇ।
ਕੇਜਰੀਵਾਲ ਸਰ ਵੱਡਾ ਐਲਾਨ ਕਰ ਸਕਦੇ ਪੰਜਾਬ
ਦੇਖੋ ਜੀ, ਅੱਜ ਆਏ ਨੇ ਸਰ ਹੁਣੀ ਔਰ।
ਕੀ ਕਹਿਣਾ ਚਾਹੋਗੇ ਅੱਜ ਜਿਹੜੀ ਇਕੱਤਰਤਾ ਕੀਤੀ ਗਈ, ਇਸ ਇਕੱਤਰਤਾ ਵਿੱਚ ਕੀ ਮੁੱਖ
ਇਸ ਇਕੱਤਰਤਾ ਦੇ ਵਿੱਚ ਅੰਮ੍ਰਿਤਸਰ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਵਿੱਚ ਜਿਹੜੀ ਹੈ ਇਕੱਤਰਤਾ ਕੀਤੀ ਗਈ, ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਦੇ ਤੇ ਸਾਡੇ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਜੀ ਅੱਜ ਇਸ ਇਕੱਤਰਤਾ ਨੂੰ ਸੰਬੋਧਨ ਕਰਨਗੇ। ਸੋ ਜਿਹੜੀ ਹੁਣ ਇਲੈਕਸ਼ਨ ਹੋ ਰਹੀ ਹੈ, ਇਹਦੇ ਸੰਬੰਧ ਦੇ ਵਿੱਚ ਜਿਹੜੇ ਆ ਉਹ ਆਪਣੇ ਵਿਚਾਰ ਪੇਸ਼ ਕਰਨਗੇ, ਅੱਗੇ ਦੀ ਰਣਨੀਤੀ ਜਿਹੜੀ ਆ ਉਹ ਦੱਸਣਗੇ ਤੇ ਪੰਜਾਬ ਦੇ ਵਿੱਚ ਤੇਰਾਂ ਜ਼ੀਰੋ ਕਿੱਦਾਂ ਕਰਨੀ ਉਹਦੇ ਬਾਰੇ ਅੱਜ ਸਾਰੇ ਵਿਚਾਰ ਵਟਾਂਦਰੇ ਖੁੱਲ੍ਹ ਕੇ ਕੀਤੇ ਜਾਣਗੇ। ਸੋ ਸਾਰੇ ਪੰਜਾਬ ਦੇ ਵਿਧਾਇਕ, ਮੰਤਰੀ ਸਾਹਿਬਾਨ ਤੇ ਚੇਅਰਮੈਨ ਸਾਹਿਬਾਨ ਸਾਰਾ ਇੱਥੇ ਵੱਡਾ ਇਕੱਠ ਕੀਤਾ ਗਿਆ ਮਾਲਵੀਆ ਗਾਰਡਨ ਅਮਰੀਕਾ ਬਾਈਪਾਸ ਤੇ। ਸੋ ਇਹ ਜਿਹੜਾ ਵੱਡਾ ਇਕੱਠ, ਠਾਠਾਂ ਮਾਰਦਾ ਇਕੱਠ, ਇਹ ਦਰਸਾਉਂਦਾ ਹੈ ਕਿ ਪੰਜਾਬ ਦੇ ਵਿੱਚ ਐਤਕਾਂ ਜਿਹੜਾ ਤੇਰਾਂ ਜ਼ੀਰੋ ਹੋਣ ਜਾ ਰਹੀ ਹੈ, ਕਿਉਂਕਿ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੀ ਨਾਅਰਾ ਦਿੱਤਾ ਕਿ ਪੰਜਾਬ ਬਣੇਗਾ ਇਸ ਵਾਰ ਦੇਸ਼ ਦਾ ਹੀਰੋ, ਕਰ ਦਿਆਂਗੇ ਤੇਰਾਂ ਜ਼ੀਰੋ, ਸੋ ਉਹਦੀ ਸ਼ੁਰੂਆਤ ਕਰਨ ਜਾ ਰਹੇ ਹਾਂ।
ਕਿੱਦਾਂ ਕੱਲ੍ਹ ਦਾ ਰੋਡ ਸ਼ੋਅ ਕਿੰਨਾ ਕਾਮਯਾਬ ਰਿਹਾ ਜੀ?
ਕੱਲ੍ਹ ਦਾ ਰੋਡ ਸ਼ੋਅ ਬਹੁਤ ਜ਼ਿਆਦਾ ਕਾਮਯਾਬ ਰਿਹਾ ਜੀ। ਇਹਦੇ 'ਚ ਜੇਲ੍ਹ ਤੋਂ ਛੁੱਟਣ ਤੋਂ ਬਾਅਦ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਕੇਜਰੀਵਾਲ ਜੀ ਕੱਲ੍ਹ ਪਹਿਲੀ ਵਾਰੀ ਅੰਮ੍ਰਿਤਸਰ ਆਏ ਤੋਂ ਇੱਕ ਭਰਵਾਂ ਹੁੰਗਾਰਾ ਜਿਹੜਾ ਵਲੰਟੀਅਰਾਂ ਦਾ ਮਿਲਿਆ ਉਹਨਾਂ ਨੂੰ। ਵਲੰਟੀਅਰਾਂ ਦੇ ਵਿੱਚ ਬਹੁਤ ਜੋਸ਼ ਉਤਸ਼ਾਹ ਸੀ, ਜਿਹਦੇ ਕਰਕੇ ਜਿਹੜਾ ਇਹ ਰੋਡ ਸ਼ੋਅ ਬਹੁਤ ਸਫਲ ਹੋਇਆ। ਸੋ ਬਹੁਤ ਵੱਡੀਆਂ ਸ਼ੁਭ ਕਾਮਨਾਵਾਂ ਜਿਹੜੀਆਂ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪ੍ਰਾਪਤ ਹੋਈਆਂ।
ਬੀਜੇਪੀ ਦਾ ਨਾਰਾ ਚਾਰ ਸੌ ਪਾਰ ਜੀ।
ਬੀਜੇਪੀ ਦਾ ਨਾਅਰਾ ਚਾਰ ਸੌ ਪਾਰ ਜਿਹੜਾ ਉਹ ਪੁਰਾਣਾ ਹੋ ਚੁੱਕਾ ਹੈ ਜੀ। ਹੁਣ ਚਾਰ ਗੇਟ ਦੀ ਜਿਹੜੀ ਇਲੈਕਸ਼ਨ ਹੋ ਚੁੱਕੀ, ਉਹਦੇ 'ਚ ਬੀਜੇਪੀ ਹੁਣ ਕਦੇ ਵੀ ਚਾਰ ਚਾਰ ਸੌ ਪਾਰ ਦਾ ਨਾਅਰਾ ਨਹੀਂ ਦਿੰਦੀ। ਬੀਸੂਬੀ ਹੁਣ ਪਾਰ ਨੂੰ ਛੱਡ ਕੇ ਬੀਜੇਪੀ ਦਾ ਅੰਤਮ ਸੰਸਕਾਰ ਵਾਲੇ ਬੰਨੇ ਆ ਜੀ। ਬੀਜੇਪੀ ਚਾਰ ਸੌ ਪਾਰ ਨਹੀਂ ਕਦੇ ਨਹੀਂ ਜਾ ਸਕਦੀ। ਡੇਢ ਸੌ ਤੋਂ ਉੱਪਰ ਸੀਟ ਇੱਕ ਨਹੀਂ ਇਹਨਾਂ ਨੂੰ ਆਉਣੀ। ਸੋ ਇੰਡੀਆ ਅਲਾਇੰਸ ਦੀ ਜਿਹੜੀ ਸਰਕਾਰ ਆ, ਉਹ ਭਾਰਤ ਸਰਕਾਰ ਬਣ ਜਾ ਰਹੀ ਹੈ। ਸੋ ਇਸ ਦੇ ਵਿੱਚ ਆਮ ਆਦਮੀ ਪਾਰਟੀ ਜ਼ਰੂਰ ਭਾਈਵਾਲ ਹੋਏਗੀ।
ਲੱਗਦਾ ਕਿ ਕੇਜਰੀਵਾਲ ਸਾਹਿਬ ਅੱਜ ਕੋਈ ਵੱਡਾ ਐਲਾਨ ਕਰ ਸਕਦੇ ਨੇ ਪੰਜਾਬ ਵਾਸਤੇ ਜਾਂ ਗੁਰੂ
ਬਿਲਕੁਲ ਜੀ, ਅੱਜ ਜੋ ਵਰਕਰ ਮਿਲਣੀ ਰੱਖੀ ਗਈ ਹੈ, ਇਹਦੇ ਵਿੱਚ ਕੋਈ ਵੱਡਾ ਐਲਾਨ ਵੀ ਕਰ ਸਕਦੇ, ਅੱਗੇ ਦੀ ਰਣਨੀਤੀ ਵੀ ਉਲੀਕ ਸਕਦੇ।
ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਮਿਲਣੀ ਰੱਖੀ ਗਈ ਹੈ ਜੀ ਸਾਰੇ ਵਰਕਰਾਂ ਦੇ।
ਦੇਖੋ, ਅੱਜ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸਾਰੇ ਐਮਐਲਏ ਸਾਹਿਬਾਨ ਦੀ, ਸਾਰੇ ਮਿਨਿਸਟਰ ਸਾਹਿਬਾਨ ਦੀ, ਸਾਰੇ ਚੇਅਰਮੈਨ ਸਾਹਿਬਾਨ, ਸਾਡੇ ਪਾਰਟੀ ਦੇ ਸਾਰੇ ਅਹੁਦੇਦਾਰ ਸਾਹਿਬਾਨ ਦੀ ਇੱਕ ਮੀਟਿੰਗ ਲੈਣ ਲਈ ਪਹੁੰਚ ਰਹੇ ਨੇਗੇ ਔਰ ਮੈਂ ਸਮਝਦਾ ਇਹਦੇ ਨਾਲ ਇੱਕ ਵੱਡਾ ਹੁਲਾਰਾ ਆਮ ਆਦਮੀ ਪਾਰਟੀ ਦੀ ਚੋਣ ਮੁਹਿੰਮ ਨੂੰ ਮਿਲੂਗਾ ਔਰ ਤੇਰਾਂ ਜ਼ੀਰੋ ਦਾ ਜੋ ਮਿਸ਼ਨ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਉਹ ਫਤਿਹ ਹੋਊਗਾ। ਸੋ ਅੱਜ ਸਾਡੀ ਚੋਣ ਮੁਹਿੰਮ ਨੂੰ ਚਾਰ ਚੰਨ ਲਾਉਣ ਲਈ ਸਾਡੇ ਕੌਮੀ ਕਨਵੀਨਰ ਜੀ ਆ ਰਹੇ ਨੇ, ਉਹਨਾਂ ਦਾ ਸਵਾਗਤ ਹੈ, welcome.
Party ਨੂੰ ਕਿੰਨੀ ਮਜ਼ਬੂਤੀ ਮਿਲੀ ਹੈ ਜੀ ਕੇਜਰੀਵਾਲ ਸਾਹਿਬ ਦੇ ਆਉਣ?
ਬਿਲਕੁਲ, ਮੈਂ ਸਮਝਦਾ ਦੇਸ਼ ਜਾਣਦਾਗਾ ਕਿ ਅਰਵਿੰਦ ਕੇਜਰੀਵਾਲ ਜੀ ਦੇ ਉੱਪਰ ਇੱਕ ਝੂਠਾ ਫਰਜ਼ੀ ਕੇਸ ਭਾਰਤੀ ਜਨਤਾ ਪਾਰਟੀ ਨੇ ਬਣਾਇਆਗਾ ਔਰ ਭਾਰਤੀ ਜਨਤਾ ਪਾਰਟੀ ਦੇ ਈਡੀ ਵਿੰਗ ਨੇ ਬਣਾਇਆਗਾ, ਇਹ ਦੇਸ਼ ਜਾਣਦਾਗਾ। ਔਰ ਦੇਸ਼ ਦੀ ਸਰਵਉੱਚ ਅਦਾਲਤ ਜਿਹੜੀ ਆ ਸੁਪਰੀਮ ਕੋਰਟ, ਉਹਨਾਂ ਨੇ ਇੰਟਰਮ ਰਾਹਤ ਦਿੱਤੀ ਆ। ਸੋ ਉਸ ਰਾਹਤ ਦੇ ਤਹਿਤ ਕਿ ਚੋਣ ਪ੍ਰਚਾਰ ਕਰ ਸਕਦੇ ਨੇ। ਇਹ ਵੱਡੀ ਗੱਲ ਆ ਕਿ ਲੋਕਤੰਤਰ ਨੂੰ ਬਚਾਉਣ ਦੇ ਲਈ, ਲੋਕਤੰਤਰ ਕੀ ਆ ਕਿ ਸਾਰੀਆਂ ਪਾਰਟੀਆਂ ਆਪਣੀ ਆਪਣੀ ਗੱਲ ਲੋਕਾਂ 'ਚ ਜਾ ਕੇ ਰੱਖਣ ਔਰ ਉਸ ਲੋਕਤੰਤਰ ਨੂੰ ਮਜ਼ਬੂਤ ਕਰਨ ਦੇ ਲਈ ਔਰ ਇਹ ਜਿਹੜਾ ਹੈਗਾ ਅਰਵਿੰਦ ਕੇਜਰੀਵਾਲ ਜੋ ਰਾਹਤ ਦਿੱਤੀ ਆ, ਚੋਣ ਜਿਹੜਾ ਰਿਲੀਫ ਦਿੱਤੀ ਹੈਗੀ, ਬੇਲ ਹੋਈ ਹੈਗੀ। ਸੋ ਮੈਂ ਸਮਝਦਾ ਸਾਡੀ ਸੁਪਰੀਮ ਕੋਰਟ ਦਾ ਬਹੁਤ ਬਹੁਤ ਧੰਨਵਾਦ। ਉਸ ਤੋਂ ਪਤਾ ਲੱਗਦਾਗਾ ਕਿ ਅੱਜ ਸਾਡੀ ਸੁਪਰੀਮ ਕੋਰਟ ਨੂੰ ਵੀ ਇਸ ਗੱਲ 'ਚ ਦਖਲ ਦੇਣਾ ਪੈ ਰਿਹਾ ਕਿ ਲੋਕਤੰਤਰ ਬਚਾਉਣਾਗਾ। ਸੋ ਭਾਰਤੀ ਜਨਤਾ ਪਾਰਟੀ ਲੋਕਤੰਤਰ ਦੀ ਕਾਤਲ ਬਣੀ ਹੋਈ ਆ, ਦੁਸ਼ਮਣ ਬਣੀ ਹੋਈ ਆ, ਦੇਸ਼ ਦੇ ਸੰਵਿਧਾਨ ਨੂੰ ਖਤਮ ਕਰਨ ਦੀ ਭਾਰਤੀ ਜਨਤਾ ਪਾਰਟੀ ਦੀ ਠਾਣੀ ਹੋਈ ਆ। ਸੋ ਦੇਸ਼ ਦੇ ਲੋਕ ਇਕਜੁੱਟ ਨੇਗੇ, ਇਕਮੁੱਠ ਨੇਗੇ ਔਰ ਭਾਰਤੀ ਜਨਤਾ ਪਾਰਟੀ ਨੂੰ ਜਵਾਬ ਦੇਣਗੇ। ਅਰਵਿੰਦ ਕੇਜਰੀਵਾਲ ਜੀ, ਆਮ ਆਦਮੀ ਪਾਰਟੀ ਜਿਹੜੀ ਆ ਵੱਡੀ ਲੀਡ ਲੈ ਕੇ ਜਿੱਤ ਪ੍ਰਾਪਤ ਕਰੂ।
ਚੀਮਾ ਜੀ, ਕਿ ਸਵਾਤੀ ਮਾਲੀਵਾਲ ਦੇ ਮਾਮਲੇ 'ਚ ਐਫ ਆਈ ਆਰ ਦਰਜ ਕੀਤੀ ਗਈ ਦਿੱਲੀ ਪੁਲਿਸ ਵੱਲੋਂ, ਜਿਹੜੇ ਕੇਜਰੀਵਾਲ ਜੀ ਦੇ ਪੀਏ ਨੇ ਵੈਭਵ ਜੀ।
ਦੇਖੋ, ਮਾਮਲਾ ਜਿਹੜਾ ਅਦਾਲਤ ਦੇ ਅਧੀਨ ਆ, ਕੋਰਟ ਦੇ ਅਧੀਨ ਹੈਗੀ। ਸੋ ਜਦੋਂ ਉਹਦੀ ਐਫ ਆਈ ਆਰ the copy ਮਿਲੂਗੀ, ਫਿਰ ਕਮੈਂਟ ਕਰ ਸਕਦੇ ਹਾਂ।
ਬੀਜੇਪੀ ਦੇ ਚਾਰ ਸੌ ਪਾਰ ਦਾ ਨਾਰਾ ਲੱਗ ਰਿਹਾ ਤੇ ਧਰਮ ਦੇ ਨਾਲ ਵੋਟਾਂ ਮੰਗੇ ਜਾ ਰਿਹਾ ਰਾਮ ਮੰਦਰ ਨੂੰ।
ਦੇਖੋ, ਅੱਜ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਕੰਮ ਦੇ ਨਾਂ ਤੇ ਵੋਟਾਂ ਨਹੀਂ ਮੰਗ ਰਹੀ। ਅੱਜ ਉਹ ਧਰਮ ਦੇ ਨਾਂ ਦੇ ਉੱਤੇ, ਲੋਕਾਂ ਨੂੰ ਪਾੜ ਕੇ, ਲੋਕਾਂ 'ਚ ਨਫ਼ਰਤ ਫੈਲਾ ਕੇ, ਹਿੰਦੂ ਮੁਸਲਮਾਨ ਦਾ ਨਾਅਰਾ ਲਾ ਕੇ, ਮੰਗਲ ਸੂਤਰ ਦਾ ਨਾਅਰਾ ਲਾ ਕੇ ਵੋਟਾਂ ਮੰਗ ਰਹੀ ਹੈ, ਕਿਉਂਕਿ ਦਸ ਸਾਲਾਂ ਦੇ ਅੰਦਰ ਭਾਰਤੀ ਜਨਤਾ ਪਾਰਟੀ ਨੇ ਦੇਸ਼ ਦੇ ਅੰਦਰ ਕੋਈ ਵੀ ਕੰਮ ਨਹੀਂ ਕੀਤਾ। ਦਸ ਸਾਲ ਪਹਿਲਾਂ ਭਾਰਤੀ ਜਨਤਾ ਪਾਰਟੀ ਸੱਤਾ 'ਚ ਕਿਵੇਂ ਆਈ ਸੀ ਕਿ ਦੋ ਕਰੋੜ ਨੌਕਰੀਆਂ ਭਾਰਤੀਆਂ ਨੂੰ ਮਿਲਣਗੀਆਂ, ਕਿਸਾਨ ਦੀ ਆਮਦਨ ਦੁੱਗਣੀ ਹੋ ਜੂਗੀ, ਦੇਸ਼ ਦੇ ਅੰਦਰ ਇੰਡਸਟਰੀ ਆਊਗੀ, ਉਦਯੋਗ ਆਉਣਗੇ, ਕਾਲਾ ਧਨ ਬਾਹਰ ਲੈ ਕੇ ਆਵਾਂਗੇ, ਪੰਦਰਾਂ ਪੰਦਰਾਂ ਲੱਖ ਲੋਕਾਂ ਦੇ ਖਾਤੇ 'ਚ ਆਉਣਗੇ। ਸਾਰਾ ਕੁਝ ਫਲਾਪ ਹੋ ਗਿਆ, ਸਾਰਾ ਕੁਝ ਭਾਰਤੀ ਜਨਤਾ ਪਾਰਟੀ ਦਾ ਫੇਲ ਹੋ ਗਿਆ। ਇਹੀ ਕਾਰਨ ਆ ਕਿ ਅੱਜ ਉਹਨਾਂ ਨੂੰ ਧਰਮ ਦੇ ਨਾਂ ਤੇ ਵਖਰੇਵੇਂ ਪਾ ਕੇ, ਲੋਕਾਂ 'ਚ ਨਫ਼ਰਤ ਪੈਦਾ ਕਰਕੇ ਵੋਟ ਪਾ ਕੇ ਵੋਟਾਂ ਮੰਗਣੀਆਂ ਪੈ ਰਹੀਆਂ ਨੇ। ਸੋ ਇੱਥੋਂ ਪਤਾ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ ਕਿੰਨੀ ਕਮਜ਼ੋਰ ਆ। ਪਿਛਲੇ ਜੇ ਆਪਾਂ ਦੇਖਿਆ ਜਾਵੇ, ਪਿਛਲੇ ਲਗਭਗ ਦੋ ਮਹੀਨਿਆਂ ਤੋਂ, ਦੋ ਤਿੰਨ ਮਹੀਨਿਆਂ ਤੋਂ ਭਾਰਤੀ ਜਨਤਾ ਪਾਰਟੀ ਲਗਾਤਾਰ ਉਹਦਾ ਗ੍ਰਾਫ ਡਿੱਗ ਰਿਹਾ ਹੈਗਾ। ਚਾਰ ਸੌ ਪਾਰ ਤੱਕ ਹੀ, ਉਹ ਮੈਂ ਸਮਝਦਾ ਦੋ ਸੌ ਪਾਰ ਵੀ ਨਹੀਂ ਹੋ ਸਕਦੀ ਔਰ ਬਹੁਤ ਸਾਰੀ ਜਗ੍ਹਾ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੀ ਜ਼ਮਾਨਤ ਜ਼ਬਤ ਹੋ ਰਹੀ ਆ। ਮੈਂ ਦੇਸ਼ ਦੇ ਬਹੁਤ ਸਾਰੇ ਹਿੱਸਿਆਂ 'ਚ ਜਾ ਕੇ ਆਇਆ ਹੈਗਾ। ਬਹੁਤ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਨੂੰ ਲੋਕ ਨਫ਼ਰਤ ਕਰਦੇ ਨੇਗੇ, ਕਿਉਂਕਿ ਦੇਸ਼ ਜਿਹੜਾ ਭਾਰਤ ਦੇਸ਼ ਆ, ਉਹ ਵੱਖ-ਵੱਖ ਧਰਮਾਂ ਦਾ, ਵੱਖ-ਵੱਖ ਜਾਤਾਂ ਦਾ, ਵੱਖ-ਵੱਖ ਗੋਤਾਂ ਦਾ, ਵੱਖ-ਵੱਖ ਸੱਭਿਆਚਾਰਾਂ ਦਾ, ਮਤਲਬ ਦੇਸ਼ ਜਿਹੜਾ ਹੈਗਾ ਸਦੀਆਂ ਸਦੀਆਂ ਤੋਂ ਸਾਡੇ ਗੁਰੂਆਂ ਪੀਰਾਂ ਦਾ ਸਾਂਝਾ ਦੇਸ਼ ਆ। ਜਿਹੜਾ ਵੀ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕਰੂਗਾ, ਦੇਸ਼ ਦੇ ਲੋਕਾਂ ਨੂੰ ਮੂੰਹ ਤੋੜ ਜਵਾਬ ਦੇ ਰਹੇ ਨੇਗੇ। ਸੋ ਭਾਰਤੀ ਜਨਤਾ ਪਾਰਟੀ ਨੂੰ ਮੂੰਹ ਤੋੜ ਜਵਾਬ ਦੇਣਗੇ।
ਚੀਮਾ ਜੀ, ਬੀਜੇਪੀ ਨੇ ਕਿਸਾਨਾਂ ਦੇ ਉੱਪਰ ਆਰੋਪ ਲਾਏ ਨੇ ਕਿ ਉਹ ਪੈਸੇ ਲੈ ਕੇ ਦੂਜੀਆਂ ਪਾਰਟੀਆਂ ਤੋਂ ਬੀਜੇਪੀ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਨੇ।
ਜੋ ਕੁਝ ਭਾਰਤੀ ਜਨਤਾ ਪਾਰਟੀ ਨੇ ਬੀਜਿਆਗਾ, ਇਹ ਦੇਸ਼ ਜਾਣਦਾਗਾ। ਤਿੰਨ ਕਾਲੇ ਕਾਨੂੰਨ ਕਿਹਨੇ ਬਣਾਏ ਸੀ ਭਾਈ? ਦੇਸ਼ ਜਾਣਦਾ ਨਾ। ਭਾਰਤੀ ਜਨਤਾ ਪਾਰਟੀ ਨੇ ਬਣਾਏ ਸੀ। ਵਾਪਸ ਲਏ ਨੇ। ਵਾਪਸ ਤਾਂ ਲਏ ਨੇ ਕਿ ਉਹ ਗਲਤ ਬਣਾਏ ਨੇ, ਮਾਰਨ ਲਈ ਬਣਾਏ ਨੇ, ਉਹ ਅਡਾਨੀਆਂ ਅੰਬਾਨੀਆਂ ਲਈ ਬਣਾਏ ਨੇ, ਉਹ ਕਾਰਪੋਰੇਟ ਘਰਾਣਿਆਂ ਲਈ ਬਣਾਏ ਨੇਗੇ। ਅੱਜ ਉਹ ਵੱਢਣਾ ਪੈ ਰਿਹਾ ਭਾਰਤੀ ਜਨਤਾ ਪਾਰਟੀ ਨੂੰ। ਮੈਂ ਸਮਝਦਾ ਦੇਸ਼ ਦੇ ਪ੍ਰਧਾਨ ਮੰਤਰੀ ਦੀ ਮਾਫੀ।
ਕਨਵੀਨਰ ਤੇ ਦੇਸ਼ ਦੇ ਮੈਂ ਕਹੂੰਗਾ ਕਿ ਸਭ ਤੋਂ ਜਿਹੜਾ ਲੋਕਪ੍ਰਿਆ ਜਿਹੜੇ ਲੀਡਰ ਨੇ, ਇਮਾਨਦਾਰ ਲੀਡਰ ਨੇ ਅਰਵਿੰਦ ਕੇਜਰੀਵਾਲ ਜੀ ਪੰਜਾਬ ਆਏ ਨੇ। ਕੱਲ੍ਹ ਉਹਨਾਂ ਨੇ ਅੰਮ੍ਰਿਤਸਰ 'ਚ ਰੋਡ ਸ਼ੋਅ ਵੀ ਜਿਹੜਾ ਕੀਤਾ ਤੇ ਸਾਰੇ ਜਿਹੜੇ ਅੱਜ ਸਾਡੀ ਪਾਰਟੀ ਦੀ ਲੀਡਰਸ਼ਿਪ, ਸਾਰੇ ਉਮੀਦਵਾਰ ਜਿਹੜੇ ਇੱਥੇ ਆਏ ਹੈਗੇ ਤੇ ਸਾਰੇ ਬੜੀ ਚੜ੍ਹਦੀ ਕਲਾ ਦੇ ਵਿੱਚ ਨੇ, ਕਿਉਂਕਿ ਆਮ ਆਦਮੀ ਪਾਰਟੀ ਨੇ ਜੋ ਪੰਜਾਬ 'ਚ ਕੰਮ ਕੀਤੇ ਆ ਉਹਨਾਂ ਦੀ ਤਾਂ ਲੋਕਾਂ 'ਚ ਪੋਜ਼ੀਟਿਵਿਟੀ ਸੀ ਹੋਈ, ਬਟ ਅਰਵਿੰਦ ਕੇਜਰੀਵਾਲ ਜੀ ਦੇ ਆਉਣ ਦੇ ਨਾਲ ਸਾਡੇ ਵਰਕਰਾਂ ਦਾ ਸਾਡਾ ਜਿਹੜਾ ਹੌਸਲਾ ਹੋਰ ਵੱਧ ਗਿਆ ਤੇ ਪੰਜਾਬ ਦੇ ਵਿੱਚ ਵੀ ਜਿਹੜੇ ਲੋਕ ਨੇ ਸਾਰੇ ਹਲਕਿਆਂ ਦੇ ਵਿੱਚ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ। ਅੱਜ ਅਸੀਂ ਅਰਵਿੰਦ ਜੀ ਨੂੰ ਵੀ ਇਹ ਕਹਿਣਾ ਕਿ ਜਲਦੀ ਤੋਂ ਜਲਦੀ ਜੀ ਸਾਰੇ ਹਲਕਿਆਂ ਦਾ ਟਾਈਮ ਕੱਢੋ, ਲੋਕ ਤੁਹਾਨੂੰ ਪਲਕਾਂ ਵਿਛਾ ਕੇ ਜਿਹੜਾ ਉਡੀਕ ਕਰ ਰਹੇ ਆ।
ਕੀ ਕਹਿਣਾ ਚਾਹੋਗੇ ਜੀ, ਅਕਾਲੀ ਦਲ ਵੱਲੋਂ ਉਮੀਦਵਾਰ ਉਤਾਰਿਆ ਨਹੀਂ ਗਿਆ ਦੁਬਾਰਾ ਚੰਡੀਗੜ੍ਹ ਦੇ ਵਿੱਚ?
ਦੇਖੋ ਜੀ, ਉਤਾਰ ਵੀ ਦਿੰਦੇ ਫੇਰ ਅਕਾਲੀ ਦਲ ਨੇ ਕੀ ਕਰ ਲੈਣਾ ਸੀ, ਕਿਉਂਕਿ ਉਹਨਾਂ ਨੂੰ ਪਤਾ ਵੀ ਜ਼ਮਾਨਤ ਜ਼ਬਤ ਹੋਣੀ ਹੈ। ਜਿੱਥੇ ਉਤਾਰੇ ਵੀ ਹੈ ਜ਼ਿਆਦਾ ਮੈਨੂੰ ਉੱਥੇ ਦੱਸੋ ਵੀ ਕਿੱਥੋਂ ਜ਼ਮਾਨਤ ਜਿਹੜੀ ਹੈ ਬਚ ਰਹੀ ਹੈ। ਅੱਜ ਦੀ ਘੜੀ ਅਕਾਲੀ ਦਲ ਸਿਰਫ ਇਹ ਲੜਾਈ ਲੜ ਰਿਹਾ ਵੀ ਕਿਸੇ ਤਰੀਕੇ ਜਿਹੜੀ ਜ਼ਮਾਨਤਾਂ ਨੇ ਉਹ ਜਿਹੜੀਆਂ ਬਚ ਜਾਣ, ਕਿਉਂਕਿ ਜੇ ਅਕਾਲੀ ਦਲ ਦੀ ਸਥਿਤੀ ਚੰਗੀ ਹੁੰਦੀ ਫਿਰ ਸੁਖਬੀਰ ਸਿੰਘ ਬਾਦਲ ਸਿਟਿੰਗ ਐਮਪੀ ਹੋ ਕੇ ਪਾਰਟੀ ਪ੍ਰਧਾਨ ਹੋਵੇ, ਇਲੈਕਸ਼ਨ ਲੜਨ ਤੋਂ ਨਾ ਭੱਜਦੇ। ਇਸੇ ਕਰਕੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਦੀ ਟਿਕਟ ਜਿਹੜੀ ਸਭ ਤੋਂ ਲਾਸਟ ਤੇ ਅਨਾਉਂਸ ਕੀਤੀ ਹੈ। ਨਹੀਂ, ਬੀਬਾ ਜੀ ਤਿੰਨ ਵਾਰ ਦੇ ਸਿਟਿੰਗ ਐਮਪੀ ਸੀ, ਉਹਨਾਂ ਦੀ ਟਿਕਟ ਤਾਂ ਪਹਿਲੀ ਵਾਰ ਦੇ ਵਿੱਚ ਆ ਜਾਣੀ ਚਾਹੀਦੀ ਸੀ, ਪਰ ਬੜੇ ਕਨਫਿਊਜ਼ਡ ਸੀ ਵੀ ਬਠਿੰਡਾ ਲੜੀਏ, ਖਡੂਰ ਸਾਹਿਬ ਲੜੀਏ ਕਿ ਫਿਰੋਜ਼ਪੁਰ ਲੜੀਏ। ਤਿੰਨੋਂ ਸੀਟਾਂ ਲਾਸਟ ਤੱਕ ਛੱਡ ਕੇ ਰੱਖੀਆਂ। ਫਿਰ ਵੀ ਮੈਂ ਸਮਝਦਾ ਵੀ ਚੰਗਾ ਫੈਸਲਾ ਲਿਆ, ਜਦੋਂ ਹਾਰਨਾ ਹੀ ਹੈ ਫਿਰ ਇੰਨੀ ਦੂਰ ਜਾ ਕੇ ਕਾਹਨੂੰ ਹਾਰਨਾ, ਵੀ ਬਠਿੰਡੇ ਜਿਹੜਾ ਉਹ ਇਲੈਕਸ਼ਨ ਲੜ ਲਈ। ਪਰ ਬੀਬਾ ਜੀ ਵੀ ਵੱਡੀ ਕਹਿ ਲਓ ਵੀ ਫਰਕ ਦੇ ਨਾਲ ਜਿਹੜਾ ਬਠਿੰਡੇ ਦੀ ਸੀਟ ਹਾਰ ਰਿਹਾ ਤੇ ਗੁਰਮੀਤ ਸਿੰਘ ਖੁੱਡੀਆਂ ਤੋਂ ਇਲੈਕਸ਼ਨ ਜਿੱਤ ਰਿਹਾ।
ਬੀਜੇਪੀ ਦੇ ਵੱਲੋਂ ਚਾਰ ਸੌ ਪਾਰ ਦਾ ਨਾਅਰਾ ਲਾਇਆ ਗਿਆ ਹੈ।
ਕੇਜਰੀਵਾਲ ਜੀ ਬਾਹਰ ਆਉਣਾ ਕਿੰਨਾ ਕੁ
ਤੇ ਨਾਰਾ ਲਾਉਣ ਦਾ ਜਾਂ ਪੰਜ ਸੌ ਵਾਰ ਦਾ ਲਾ ਲੈਣਾ, ਵੋਟਾਂ ਦਾ ਦੇਸ਼ ਦੇ ਲੋਕਾਂ ਨੇ ਪਾਉਣੀਆਂ। ਬੀਜੇਪੀ ਨੇ ਪਿਛਲੇ ਪੰਜ ਸਾਲ ਦੇ ਵਿੱਚ ਕੀਤਾ ਕੀ ਹੈ? ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਲੋਕਾਂ ਨੂੰ ਧਰਮਾਂ ਦੇ ਨਾਮ ਤੇ, ਜਾਤਾਂ ਦੇ ਨਾਮ ਤੇ ਵੰਡਣ ਤੋਂ ਬਿਨਾਂ ਬੀਜੇਪੀ ਨੇ ਪੂਰੇ ਦੇਸ਼ 'ਚ ਕੁਛ ਨਹੀਂ ਕੀਤਾ। ਲੋਕਤੰਤਰ ਦਾ ਘਾਣ ਕੀਤਾ, ਡੈਮੋਕ੍ਰੇਸੀ ਦਾ ਘਾਣ ਕੀਤਾ, ਏਜੰਸੀਆਂ ਦੀ ਦੁਰਵਰਤੋਂ ਕਰਕੇ ਹਰੇਕ ਬੰਦੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਤੇ ਸਾਰਾ ਦੇਸ਼ ਇਹਨੂੰ ਦੇਖ ਰਿਹਾ। ਔਰ ਜਿਹੜਾ ਅਰਵਿੰਦ ਕੇਜਰੀਵਾਲ ਜੀ ਵਾਲਾ ਜਿਹੜਾ ਐਪੀਸੋਡ ਹੋਇਆ ਨਾ, ਉਹ ਕਹਿੰਦਾ ਵੀ last nail in the coffin. ਇਹਨਾਂ ਨੇ ਵੱਡਾ, ਮੈਂ ਕਹੂੰਗਾ ਵੀ ਵੱਡੀ ਜਿਹੜੀ ਗਲਤੀ ਹੈ ਸਭ ਤੋਂ ਇਹ ਕੀਤੀ, ਜਿਹਦਾ ਇਹਨਾਂ ਨੂੰ ਜਿਹੜਾ ਕਹਿ ਲਓ ਵੀ ਨਤੀਜੇ ਆ ਉਹ ਭੁਗਤਣੇ ਪੈਣਗੇ। ਅੱਜ ਦੀ ਘੜੀ ਬੀਜੇਪੀ ਦੀਆਂ ਚਾਰ ਸੌ ਕੀ ਜਿਹੜੇ ਵੱਡੇ ਵੱਡੇ ਸਟੇਟ ਸੀ ਜਿੱਥੋਂ ਬੀਜੇਪੀ ਸਫਾਇਆ ਕਰ ਦਿੰਦੀ ਸੀ, ਉੱਥੋਂ ਵੀ ਬੀਜੇਪੀ ਨੂੰ ਬੜੀਆਂ ਸੀਟਾਂ ਤੋਂ ਇਹ ਕਹਿ ਲਓ ਵੀ ਜਿੱਤ ਦੇ ਮਾਰਜਨ ਨੂੰ ਵੀ ਘਟਾਉਣਾ ਉਹ ਵੀ ਬੜਾ ਮੁਸ਼ਕਲ ਹੋਇਆ ਪਿਆ ਹੈਗਾ। ਆਇਨ ਇੰਡੀਆ ਅਲਾਇੰਸ ਦੀ ਜਿਹੜੀ ਸਰਕਾਰ ਆ ਬਣ ਰਹੀ ਹੈ ਤੇ ਆਮ ਆਦਮੀ ਪਾਰਟੀ ਉਹਦਾ ਹਿੱਸਾ ਹੋਊਗੀ। ਬੀਜੇਪੀ।